ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਥੋੜੇ ਲੋਕ ਜੁੜ ਜਾਣ, ਮੈਂ ਤੁਹਾਨੂੰ ਇੱਕ ਬੜੀ ਵਧੀਆ ਚੀਜ਼ ਦਿਖਾਣੀ ਹੈ ਯਾਰ। ਬੱਤੀ, ਥੋੜੇ ਲੋਕ ਜੁੜ ਜਾਣ। ਮੈਂ ਪਹਿਲੇ ਲਾਈਵ ਹੋਇਆ ਸੀ, ਵਿੱਚ ਕੜਵਲ ਸਾਹਿਬ ਦਾ ਫੋਨ ਆ ਗਿਆ ਤੇ ਪਹਿਲੇ ਲਾਪਰਾ ਸਾਹਿਬ ਦਾ ਆ ਗਿਆ, ਪ੍ਰਵਿੰਦਰ ਵੀਰ ਦਾ, ਫਿਰ ਕੜਵਲ ਸਾਹਿਬ ਦਾ ਆ ਗਿਆ, ਲਾਈਵ ਡਿਸਕਨੈਕਟ ਹੋ ਗਈ। ਤੇ ਸਾਡੇ ਗੁਆਂਢ 'ਚ ਪ੍ਰੋਗਰਾਮ ਹੋ ਰਿਹਾ, ਜਿੱਥੇ ਮੈਂ ਦੋਸਤਾਂ ਮਿੱਤਰਾਂ ਦੇ ਆਪਣੇ ਰਹਿ ਰਿਹਾ, ਉੱਥੇ ਪ੍ਰੋਗਰਾਮ ਹੈ, ਢੋਲ ਜਿਹਾ ਵੱਜਦਾ ਪਿਆ ਤੇ ਫੋਨ ਆ ਗਿਆ। ਇੱਕ ਅਸੀਂ ਛੋਟਾ ਜਿਹਾ ਪ੍ਰੋਗਰਾਮ ਰਾਸ਼ਨ ਦਾ ਰੱਖਿਆ ਹੋਇਆ, ਰਾਸ਼ਨ ਦੇਣਾ, ਜਿਹੜੇ ਲੋੜਵੰਦ ਲੋਕ ਨੇ ਉਹਨਾਂ ਨੂੰ ਰਾਸ਼ਨ ਦੇਣਾ। ਇਦਾਂ ਹੀ ਪੰਜ ਦਸ ਬੰਦਿਆਂ ਨੂੰ ਅਸੀਂ ਰੋਜ਼ ਆਰਗੇਨਾਈਜ਼ ਕਰਦੇ ਹਾਂ। ਤੇ ਤੇਈ ਸਤੰਬਰ ਨੂੰ ਘੁੰਮਣ ਸਾਹਿਬ, ਘੁੰਮਣ ਭਾਜੀ ਦਾ ਬਹੁਤ ਬਹੁਤ ਧੰਨਵਾਦ ਹੈ, ਘੁੰਮਣ ਬ੍ਰਦਰਸ, ਅੱਜ ਉਹਨਾਂ ਨੇ ਸਾਡੀ ਗ੍ਰਿਫਤਾਰੀ ਤੇ ਰੋਕ ਲਵਾਈ ਹੈ, ਜਿਹੜਾ ਝੂਠਾ ਮੁਕੱਦਮਾ ਦਰਜ ਹੋਇਆ ਸੀ। ਘੁੰਮਣ ਸਾਹਿਬ, ਔਖੇ ਟਾਈਮ 'ਚ ਪਤਾ ਲੱਗਦਾ ਕੌਣ ਆਪਣਾ ਕੌਣ ਬਗਾਨਾ। ਤੇ ਘੁੰਮਣ ਬਾਈ, ਮੈਂ ਫੋਨ ਤੇ ਗੱਲ ਕਰਦਾ ਸੀ ਕਿਸੇ ਨਾਲ ਤੇ ਮੈਨੂੰ ਬੰਦੇ ਨੇ ਗੱਲ ਛੇੜੀ, ਕਹਿੰਦਾ ਲਾਪਰੇ ਨੇ ਮਦਦ ਨਹੀਂ ਕੀਤੀ, ਕੜਵਲ ਨੇ ਮਦਦ ਨਹੀਂ ਕੀਤੀ। ਮੈਂ ਕਿਹਾ ਜਿੰਨੀ ਮਦਦ ਪਰਵਿੰਦਰ ਲਾਪਰੇ ਨੇ ਤੇ ਕਮਲਜੀਤ ਸਿੰਘ ਕੜਵਲ ਸਾਹਿਬ ਨੇ ਕੀਤੀ ਹੈ, ਕਿਸੇ ਨੇ ਕੀਤੀ ਨਹੀਂ ਹੋਣੀ। ਤੇ ਘੁੰਮਣ ਸਾਹਿਬ, ਤੁਸੀਂ ਤਾਂ ਹੈ ਹੀ ਭਰਾ ਹੋ ਹਨਾ, ਪਰ ਕੜਵਲ ਸਾਹਿਬ ਨਾਲ ਵੀ ਮੇਰੇ ਬੜੇ ਗਿਲੇ ਸ਼ਿਕਵੇ ਸੀ ਹਨਾ ਸਟਾਰਟਿੰਗ 'ਚ, ਪਰ ਜਦੋਂ ਮੇਰੇ ਤੇ ਹੋਣਾ ਔਖਾ ਟਾਈਮ ਆਇਆ, thank you ਘੁੰਮਣ ਬਾਈ ਨੇ ਲਿਖਿਆ always with you, love you ਵੀਰੇ। ਤੇ ਘੁੰਮਣ ਸਾਹਿਬ, ਕੜਵਲ ਸਾਹਿਬ ਦੀ ਗੱਲ ਕਰਦਾ ਵੀ ਜਦੋਂ ਮੇਰੇ ਤੇ ਹੁਣ ਔਖਾ ਸਮਾਂ ਆਇਆ, ਕੜਵਲ ਸਾਹਿਬ ਦੇ ਤਿੰਨ ਫੋਨ ਰੋਜ਼ ਆਉਂਦੇ ਸੀ। ਘੁੰਮਣ ਸਾਹਿਬ ਤੁਹਾਨੂੰ ਵੀ ਕਰਦੇ ਸੀ, ਮੈਨੂੰ ਪਤਾ ਉਹ। ਤੇ ਪਰਵਿੰਦਰ ਲਾਪਰੇ ਦੇ ਵੀ ਤਿੰਨ ਚਾਰ ਵੀਰੇ ਦੇ ਫੋਨ ਰੋਜ਼ ਆਉਂਦੇ ਸੀ, ਉਹ ਵੀ ਮੈਨੂੰ ਦਿਲੋਂ ਪਿਆਰ ਕਰਦਾ। ਮੈਂ ਇਹ ਨਹੀਂ ਕਿ ਅੱਜ ਮੈਂ ਇੱਕ ਦੇ, ਮਤਲਬ ਸੰਦੀਪ ਵੀਰਾ ਤਾਂ ਹੈ ਹੀ ਪਰਿਵਾਰਕ ਮੈਂਬਰ ਆ, ਉਹਨਾਂ ਦਾ ਫੋਨ ਤਾਂ ਮੈਂ ਗਿਣਨਾ ਹੀ ਨਹੀਂ ਕਿ ਮੈਂ ਹੁਣ ਇਹ ਥੋੜੀ ਵੀ ਮੇਰੇ ਪਰਿਵਾਰਕ ਮੈਂਬਰਾਂ ਦੇ ਘਰੋਂ ਫੋਨ ਆਏ ਤੇ ਮੈਂ ਗਿਣਾ। ਤੇ ਬਾਈ ਮੇਰੇ ਨਾਲ ਜੇ ਮੰਨ ਲਓ ਘੁੰਮਣ ਬਾਈ ਦੋ ਸੌ ਬੰਦਾ ਜੁੜਿਆ ਨਾ, ਤਾਂ ਬੰਦੇ ਗਿਣਤੀ ਦੇ ਪੰਜ ਸੱਤ ਹੀ ਰਹਿ ਗਏ ਫੋਨ ਕਰਨ ਵਾਲੇ, ਸਾਰੇ ਟੁੱਟ ਗਏ। ਮਤਲਬ ਟੁੱਟ ਗਏ ਇਨ ਦਾ ਸੈਂਸ ਵੀ ਬੰਦਾ, ਕਈ ਬੰਦੇ ਡਰ ਵੀ ਜਾਂਦੇ ਆ ਜਾਂ ਕੋਈ ਕਹਿੰਦੇ ਹੁਣ ਇਹ ਫਸ ਗਿਆ ਤੇ ਹਨਾ ਜੀ, ਤੁਸੀਂ ਸਮਝਦੇ ਹੋ। ਜਾਂ ਦੂਜੀ ਪਾਰਟੀ ਜਿੱਦਾਂ ਘੁੰਮਣ ਸਾਹਿਬ ਤੁਹਾਡੇ ਬਾਰੇ ਵੀ ਤੁਹਾਨੂੰ ਵੀ ਥ੍ਰੈਟਸ ਆਉਣ ਲੱਗ ਗਈਆਂ ਮੇਰੇ ਕੇਸ ਕਰਕੇ, ਕਈ ਬਾਹਰੋਂ ਬੰਦੇ ਥ੍ਰੈਟ ਕਰਨ ਲੱਗ ਗਏ ਵੀ ਘੁੰਮਣ ਵਾਲਾ ਨੇ Prinkle ਦਾ ਕੇਸ ਫੜ ਲਿਆ ਤੇ ਇਦਾਂ ਇਦਾਂ। ਤੇ ਇਦਾਂ ਕਰਕੇ ਨਾ ਹੈ ਨਾ ਵੀ ਚਲੋ ਤੁਹਾਡਾ ਵੀ thank you. ਮੈਂ ਇੱਕ ਐਪਲੀਕੇਸ਼ਨ ਵੀ ਅੱਜ ਮੂਵ ਕੀਤੀ, ਲਾਈਵ ਚੱਲਦਾ ਵੀਰੇ, ਇੱਕ ਐਪਲੀਕੇਸ਼ਨ ਵੀ ਅੱਜ ਮੂਵ ਕੀਤੀ ਹੈ ਜਿੰਦੇ ਚ ਮੈਂ ਆ ਜਾ ਅੰਦਰ ਵੀਰੇ, ਜਿਸ ਚ ਮੈਂ ਦੱਸਿਆ ਵੀ ਮੇਰੇ ਕਰਕੇ ਘੁੰਮਣ ਬ੍ਰਦਰਜ਼ ਨੂੰ ਵੀ ਥ੍ਰੈਟ ਆਉਣ ਲੱਗ ਗਈਆਂ। ਐਪਲੀਕੇਸ਼ਨ ਵੀ ਮੂਵ ਕੀਤੀ ਹੈ। ਤੇ ਇੱਕ ਤੁਹਾਨੂੰ ਚੀਜ਼ ਦਿਖਾਣਾ, ਮੇਰਾ ਭਰਾ, ਇਹਦੀ ਮੈਂ ਫੋਟੋ ਨਹੀਂ ਦਿਖਾਣੀ, ਇਹ ਉਹਦਾ ਹੱਥ ਦਿਖਾ ਦਿੰਦਾ। ਇਹ ਮੇਰਾ ਯਾਰ ਹੈ, ਇਹਦੇ ਕੋਲ ਰਿਹਾ ਮੈਂ ਇੰਨੇ ਦਿਨ। ਫੇਸ ਨਹੀਂ ਦਿਖਾਣਾ ਇਹਦਾ ਕਿਉਂਕਿ ਫਿਰ ਤੁਹਾਨੂੰ ਪਤਾ ਹੀ ਹੈ। ਨਾ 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 ਨਾ। ਤੇ ਤੁਹਾਨੂੰ ਮੇਰੀ ਜਿਹੜੀ ਮੇਨ ਚੀਜ਼ ਦਿਖਾਣ ਲੱਗਾ ਬਈ ਇਹ ਮੇਰੇ ਦੋਸਤ ਦੇ ਘਰੇ ਨਾ ਇੱਥੇ ਮੰਦਿਰ ਬਣਿਆ ਛੋਟਾ ਜਿਹਾ, ਤੇ ਇੱਥੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਅਸੀਂ ਲਾਈ ਜਿੱਦਣ ਮੈਂ ਇੱਥੇ ਰਹਿਣ ਆਇਆ। ਮਣੀ ਮੈਨੂੰ ਮਹੀਨਾ ਦਾ ਹੋ ਗਿਆ, ਜ਼ਿਆਦਾ ਹੋ ਗਿਆ, ਮਹੀਨਾ ਹੋ ਗਿਆ ਇਹਦੇ ਕੋਲ ਰਹਿੰਦੇ ਆ।
ਹੋ ਗਿਆ ਮਹੀਨਾ ਹੋ ਗਿਆ।
ਇੱਥੇ ਮੈਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਤੀ ਸੀ ਜਿੱਦਣ ਮੈਂ ਆਇਆ ਸੀ। ਤੇ ਇਸ ਮੰਦਿਰ ਦੇ ਵਿੱਚ ਸਾਰੇ ਆਪਣਾ ਗੁਰੂਆਂ ਪੀਰਾਂ ਦੀ, ਸਾਈਂ ਜੀ ਦੀ ਲੱਗੀ। ਮੈਂ ਸ਼ਿਰਡੀ ਜਾਂਦਾ ਹਰ ਮਹੀਨੇ ਮੱਥਾ ਟੇਕਣ, ਤੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਤੀ ਇੱਥੇ। ਤੇ ਹੁਣ ਮੈਂ ਜਾਣ ਤੋਂ ਪਹਿਲੇ ਇਹਨੂੰ ਕਿਹਾ, ਮੈਂ ਕਿਹਾ ਚਾਹ ਚਾਹ ਪੀਾਂਗਾ, ਚਾਹ ਪੀਾਂਗਾ।
ਚਾਹ ਪੀਓਗੇ? ਚਾਹ, ਚਾय ਚਾय।
ਮੈਂ ਇਹਨੂੰ ਜਾਣ ਤੋਂ ਪਹਿਲੇ ਕਿਹਾ ਤਾਂ ਇਹ ਫਲੈਟ ਮੋਹਾਲੀ ਦੇ ਵਿੱਚ ਹੈ, ਤੇ ਮੈਂ ਕਿਹਾ ਵੀ ਇੱਥੋਂ ਫੋਟੋ ਨਹੀਂ ਹਟਣੀ ਚਾਹੀਦੀ।
ਚਾਹ ਪੀਣਾ?
ਤੇ ਬਾਕੀ ਰਹੀ ਗੱਲ ਤਾਂ thank you. ਮੇਰੇ ਮੰਮੀ ਡੈਡੀ ਨੇ ਤਾਂ ਜਿੰਨੀ ਮਦਦ ਕੀਤੀ ਉਹ ਤਾਂ ਚਲੋ ਪੇਰੈਂਟਸ ਕਰਦੇ ਹੀ ਨੇ ਹਨਾ, ਪਰ ਮੇਰੇ ਮੰਮੀ ਨੇ ਵੱਧ ਚੜ ਕੇ ਸਾਰਾ, ਮਤਲਬ ਮੈਂ ਤਾਂ ਤੁਹਾਨੂੰ ਸਹੀ ਸਾਰਿਆਂ ਨੂੰ ਦੱਸਦਾ, ਮੈਂ ਤਾਂ ਆਰਾਮ ਨਾਲ ਮੋਹਾਲੀ ਫਲੈਟ 'ਚ ਬੈਠਾ ਆਪਣਾ ਦੋਸਤਾਂ ਮਿੱਤਰਾਂ ਕੋਲ। ਤੇ ਗਿੱਲ ਆ ਗਿਆ ਮੇਰਾ ਯਾਰ ਗਿੱਲ ਮਾਣੂਕੇ ਵੇਖਦਾ ਪਿਆ, ਉਹ ਵੀ ਨਾਰਾਜ਼ ਹੋਊਗਾ ਵੀ ਮੈਨੂੰ ਨਹੀਂ ਮਿਲਣ ਆਇਆ। ਤੇ ਮਤਲਬ ਮੈਂ WhatsApp ਹੀ ਬੰਦ ਕਰਤਾ ਸੀ, ਕਿਸੇ ਨਾਲ ਕੰਟੈਕਟ ਹੀ ਨਹੀਂ ਕੀਤਾ ਵੀ ਜਦੋਂ ਬੇਲ ਹੋਏਗੀ ਉਦੋਂ ਲੁਧਿਆਣੇ ਜਾਊਂਗਾ। ਤੇ ਮੈਂ ਇਹ ਗੱਲਾਂ ਤੁਹਾਡੇ ਨਾਲ ਤਾਂ ਕਲੀਅਰ ਕਰ ਰਿਹਾ ਵੀ ਕਈਆਂ ਨੂੰ ਐ ਲੱਗਦਾ ਵੀ ਸੰਦੀਪ ਬਾਈ ਹੋਣੀ, ਸਾਰੇ ਗਰੁੱਪ ਨੇ, ਕੜਵਲ ਵੀਰੇ ਨੇ ਮੇਰੀ ਸੱਚੀ ਮਦਦ ਕੀਤੀ, ਢਾਂਡਾ ਸਾਹਿਬ ਨੇ ਬੜੀ ਮਦਦ ਕੀਤੀ, ਹਰੀਸ਼ ਰਾਏ ਢਾਂਡਾ ਸਾਹਿਬ ਨੇ ਤੇ ਨਾਰੰਗ ਸਾਹਿਬ, ਘੁੰਮਣ ਬ੍ਰਦਰ ਦਾ ਤਾਂ ਤੁਹਾਨੂੰ ਮੈਂ ਕਹਿ ਰਿਹਾ ਵੀ ਮੈਂ ਦੇਣਾ ਹੀ ਨਹੀਂ ਦੇ ਸਕਦਾ, ਉਹਨਾਂ ਨੇ ਸਾਰਾ ਮੋਰਚਾ ਸੰਭਾਲਿਆ। ਤੇ ਲਾਪਰਾ ਸਾਹਿਬ ਹੋ ਗਏ ਹੈਨਾ। ਤੇ ਜਿਹੜੇ ਮੇਰੇ ਆਪਣੇ ਸੀ, ਮੇਰੇ ਰਿਸ਼ਤੇਦਾਰ ਜਿਹੜੇ ਮੇਰੇ ਸਹੁਰਿਆਂ ਵੱਲੋਂ, ਉਹ ਉਲਟਾ ਦੂਜੀ ਪਾਰਟੀ ਨਾਲ ਰਲ ਗਏ। ਉਹ ਬੜਾ ਮੇਰੇ ਲਈ ਹੈਪਨ ਹੋਇਆ, ਉਹਦੀ ਆਪਾਂ ਜਾਂਚ ਕਰਾਂਗੇ ਵੀ ਕੀ ਚੱਕਰ ਹੋਇਆ ਉਹਨਾਂ ਨੂੰ। ਉਹ ਆਪਾਂ ਹੱਲੇ ਨਹੀਂ ਗੱਲ ਕਰਨੀ ਵੀ ਉਹਨਾਂ ਨੂੰ ਕੋਈ ਡਰਾ ਲਿਆ ਗਿਆ ਕਿ ਉਹਨਾਂ ਦੇ ਦਿਲ 'ਚ ਹੀ ਖੋਟ ਹੈ, ਇਹ ਆਪਾਂ ਬਾਅਦ ਦੀਆਂ ਗੱਲਾਂ ਨੇ। ਸੋ ਮੈਂ ਉਹ ਗੱਲ ਕਰਦਾ ਸੀ ਜਿਹੜੇ ਮੈਂ ਵਿਆਹ ਤੋਂ ਪਹਿਲੇ ਆਪਣੇ ਸਾਲੇ ਨੂੰ ਪੰਜ ਲੱਖ ਰੁਪਈਆ ਏਦਾਂ ਵਰਤਣ ਲਈ ਜਾਂ ਪੰਜ ਲੱਖ ਲੈ ਜਾ, ਸਭ ਵਿਆਹ ਤੋਂ ਪਹਿਲਾਂ ਜਦੋਂ ਰਿਸ਼ਤਾ ਪਿਆ ਵੀ ਨਹੀਂ ਸੀ ਉਦੋਂ ਵੀ ਉਹਨਾਂ ਦੀ ਮੈਂ ਮਦਦ ਕਰਦਾ ਰਿਹਾ। ਤੇ ਜਦੋਂ ਮੇਰੇ ਤੇ ਮੁਸੀਬਤ ਆਈ, ਉਲਟਾ ਉਹ ਤੁਹਾਡੀ ਭਾਬੀ ਤੋਂ ਮੇਰੇ ਲੋਕਰ ਦਾ ਪਾਸਵਰਡ ਮੰਗਦੇ ਪਏ ਸੀਗੇ। ਹੁਣ ਖਨੀ ਉਹਨਾਂ ਦੇ ਮਨ 'ਚ ਕੀ ਸੀ, ਆਪਾਂ ਉਹਨਾਂ ਗੱਲਾਂ ਨੂੰ ਬਾਅਦ 'ਚ ਪੰਚਾਇਤੀ ਤੌਰ ਦੇ ਉੱਤੇ ਰੱਖਾਂਗੇ, ਪੱਖ ਰੱਖਾਂਗੇ ਆਪਣਾ, ਜਦੋਂ ਚਾਰ ਬੰਦੇ ਬੈਠਾਂਗੇ ਕਿੱਥੇ ਸੱਜਣਾ ਦੀ ਦੁਨੀਆ ਦੇ ਵਿੱਚ। ਪੰਚਾਇਤਾਂ ਬਹੁਤ ਇੱਥੇ ਲੁਧਿਆਣੇ 'ਚ ਕਈ ਐਮ ਐਲ ਏ ਆ, ਕਈ ਪਲੇਟਫਾਰਮ ਹੈ ਸਾਡੇ ਕੋਲ, ਬੈਠ ਕੇ ਜਦੋਂ ਕਿਤੇ ਗੱਲਬਾਤ ਹੋਏਗੀ, ਚਾਹ ਥੋੜੀ ਜਿਹੀ ਪੀਾਂਗਾ, ਉਦੋਂ ਗੱਲ ਕਰਾਂਗੇ।
ਤੇ ਸਾਰੀਆਂ ਗੱਲਾਂ ਕਲੀਅਰ ਹੋਣਗੀਆਂ। Love you Goldy, love you bro. ਸਾਰੀਆਂ ਗੱਲਾਂ ਗੋਲਡੀ ਕੜਵਲ ਸਾਹਿਬ ਨੇ ਬਹੁਤ ਸਾਥ ਦਿੱਤਾ ਐਤਕੀ, ਬਹੁਤ ਜ਼ਿਆਦਾ। ਭਰਾ ਨੇ ਮੇਰੇ ਪਿੱਛੇ ਉਹ ਦੋ ਵਾਰੀ ਦਿੱਲੀ ਵੀ ਜਾ ਕੇ ਆਏ, ਬੜੀ ਵੱਡੀ ਗੱਲ ਆ। ਲਾਪਰਾ ਸਾਹਿਬ ਨੇ ਵੀ ਬੜਾ ਸਾਥ ਦਿੱਤਾ, ਪਰਵਿੰਦਰ ਲਾ ਉਹਨੇ ਮੇਰੇ ਭਰਾ ਨੇ ਦੋ ਵਾਰੀ ਸੀਪੀ ਸਾਹਿਬ ਕੋਲ ਗਿਆ ਮੇਰੇ ਪਿੱਛੇ, ਹਨਾ। ਚਲੋ ਸਾਰਿਆਂ ਨੇ ਮਦਦ ਕੀਤੀ, ਹਨਾ। ਮਤਲਬ ਇਹ ਜਿਹੜਾ ਟਾਈਮ ਪੀਰੀਅਡ ਸੀ ਨਾ, ਇਸ ਟਾਈਮ ਪੀਰੀਅਡ ਦੇ ਵਿੱਚ ਮੈਂ ਤਾਂ ਹੁਣ ਜਿਵੇਂ ਆਰਾਮ ਨਾਲ ਫਲੈਟ 'ਚ ਬੈਠਾ ਸੀ, ਮੈਂ ਤਾਂ ਕਿਤੇ ਆ ਜਾ ਨਹੀਂ ਸਕਦਾ ਸੀ। ਤੇ ਜਿਹੜੇ ਪੈਰਵੀ ਤੁਹਾਡੀ ਕਰਨੀ ਹੁੰਦੀ ਨਾ, ਤੁਹਾਡੇ ਮਿੱਤਰਾਂ ਦੀ ਦੁਨੀਆ ਨੇ ਕਰਨੀ ਹੁੰਦੀ ਹੈ। ਸੋ ਮੇਰੇ ਜਿੰਨੇ ਗਿਲੇ ਸ਼ਿਕਵੇ, ਜਿੰਨੇ ਨਹੀਂ ਮਾੜੇ ਮੋਟੇ ਗਿਲੇ ਸ਼ਿਕਵੇ ਸੀ ਕੜਵਲ ਸਾਹਿਬ ਨਾਲ, ਉਹ ਵੀ ਖਤਮ ਹੋਏ। ਚਲੋ ਇਸੇ ਬਹਾਨੇ ਭਰਾ ਨੇ ਬਹੁਤ, ਮੈਂ ਕਹਿੰਦਾ ਯਾਰ ਵੀ ਮੈਂ ਜਿੰਨੀ ਤਾਰੀਫ ਕਰਾਂ ਥੋੜੀ ਹੈ। ਹਰੀਸ਼ ਰਾਏ, ਢਾਂਡਾ ਸਾਹਿਬ, ਕੜਵਲ ਸਾਹਿਬ, ਲਾਪਰਾ ਸਾਹਿਬ, ਜਿੰਨੇ ਵੀ ਮੇਰੇ ਸੰਦੀਪ ਬਾਈ ਹੋਣੀ, ਵਿਸ਼ਾਲ ਬਾਈ ਹੋਣੀ, ਜੋਨੀ ਸਿੱਧੂ ਹੋਣੀ, ਸਾਰਿਆਂ ਨੇ ਯਾਰ ਮਦਦ ਕੀਤੀ। ਤੇ ਘੁੰਮਣ ਸਾਹਿਬ ਤਾਂ ਬਾ ਕਮਾਲ ਤੇ ਜਿੰਦਾਬਾਦ। ਪਰਮਾਤਮਾ ਸੱਚੇ ਪਾਤਸ਼ਾਹ ਘੁੰਮਣ ਬਾਈ ਯਾਰਾਂ ਨੂੰ ਐਨ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਸਾਰਾ ਕੁਝ ਜਿੰਦਾਬਾਦ ਆ। ਹਰਪ੍ਰੀਤ ਬਾਈ, ਅਵੀ ਗਿੱਲ ਬਾਈ, ਕੋਈ ਚੱਕਰ ਨਹੀਂ ਆ ਵੀਰੇ, ਕੋਈ ਚੱਕਰ ਹੀ ਨਹੀਂ, ਖਿੱਚ ਕੇ ਰੱਖੋ। ਐਸ ਪੀ ਗਿੱਲ ਖੱਚ ਸਾਹਿਬ, ਹਾਂਜੀ ਹਾਂਜੀ ਖੱਚ ਸਾਹਿਬ, ਕੀ ਹਾਲ ਆ ਤੁਹਾਡਾ? ਹੋਰ ਤੇ ਬਾਕੀ ਕੋਈ ਗੱਲ ਨਹੀਂ, ਇਹ ਮਾੜੀਆਂ ਮੋਟੀਆਂ ਗੱਲਾਂ ਜ਼ਿੰਦਗੀ 'ਚ ਚਲਦੀਆਂ ਰਹਿੰਦੀਆਂ ਤੇ ਪਰਵਾਹ ਨਹੀਂ ਕਰੀਦੀ ਹੁੰਦੀ। ਸੋ ਜਿਹੜੇ ਝੂਠੇ ਮੁਕੱਦਮੇ ਆ ਉਹ ਝੂਠੇ ਹੀ ਰਹਿਣੇ ਆ। ਮੈਂ ਮੇਨ ਤੁਹਾਨੂੰ ਦਿਖਾਣਾ ਸੀ। ਹਾਂ, ਇੱਕ ਮੇਨ ਤੁਹਾਡੇ ਨਾਲ ਗੱਲ ਕਰਨੀ ਸੀਗੀ। ਮੇਰੇ WhatsApp ਦੇ ਉੱਤੇ ਲੋੜਵੰਦ ਪਰਿਵਾਰ ਆਪਣਾ ਮੈਸੇਜ ਪੋਸਟ ਕਰ ਦੇਣ। ਤੇਈ ਸਤੰਬਰ ਨੂੰ ਅਸੀਂ ਰਾਸ਼ਨ ਦਾ ਪ੍ਰੋਗਰਾਮ ਕਰਨ ਲੱਗੇ ਆ। ਰਾਸ਼ਨ ਜਿਹੜੀਆਂ ਲੋੜਵੰਦ ਮੇਰੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ, ਮੋਲੀ ਸਿੰਘ ਪ੍ਰਧਾਨ ਜੀ ਤੁਸੀਂ ਵੀ ਨੋਟ ਕਰਿਓ, ਰਾਸ਼ਨ ਵੰਡ ਸਮਾਰੋਹ ਕਰਨ ਲੱਗੇ ਆ ਤੇਈ ਸਤੰਬਰ ਨੂੰ। ਤੇ ਜਿਹੜੇ ਮੇਰੇ ਭਰਾਵਾਂ ਨੂੰ ਜਾਣਕਾਰੀ ਹੈਗੀ ਹੈ ਕਿ ਕੋਈ ਤੁਹਾਡੇ ਏਰੀਏ ਦੇ ਵਿੱਚ ਬਜ਼ੁਰਗ ਮਾਵਾਂ ਭੈਣਾਂ ਰਹਿੰਦੀਆਂ ਜਿਨ੍ਹਾਂ ਨੂੰ ਲੋੜ ਹੈਗੀ ਹੈ, ਤੇ ਉਹ ਜ਼ਰੂਰ ਇਸ ਨੰਬਰ ਤੇ ਮੈਸੇਜ ਕਰਨ ਤਾਂ ਜੋ ਅਸੀਂ ਉਹਨਾਂ ਦਾ ਨਾਮ ਲਿਸਟ 'ਚ ਪਾਈਏ। ਹਾਂ ਗੋਲਡੀ, ਮੰਮੀ ਆਏ ਆਸਟ੍ਰੇਲੀਆ, ਲਵ you ਕਹਿ ਦੀ ਮੇਰੇ ਵੱਲੋਂ। ਤੇ ਗੱਲ ਸੁਣ ਗੋਲਡੀ, ਆਪਣੇ ਏਰੀਏ 'ਚ ਵੀ ਕੋਈ ਇੱਥੇ ਲੁਧਿਆਣੇ ਹੋਵੇ ਜਿਨ ਜਿਹੜੇ ਲੋੜਵੰਦ ਪਰਿਵਾਰ ਜਿਨ੍ਹਾਂ ਨੂੰ ਮਹੀਨੇ ਦੇ ਮਹੀਨੇ ਰਾਸ਼ਨ ਚਾਹੀਦਾ ਹੋਇਆ, ਉਹਨਾਂ ਦਾ ਨਾਮ ਮੈਨੂੰ ਨੋਟ ਕਰਾ ਦੀ ਵੀਰੇ। ਤੇਈ ਸਤੰਬਰ ਨੂੰ ਮੇਰਾ ਬਰਥਡੇ ਆ ਤੇ ਉਦੋਂ ਆਪਾਂ ਇਹ ਸਮਾਰੋਹ ਰੱਖਿਆ ਸਾਰਾ, ਹਨਾ। ਰੱਖਣਾ ਤਾਂ ਦਾਦਾ ਜੀ ਦੀ ਬਰਸੀ ਤੇ ਸੀ ਪੰਦਰਾਂ ਤਰੀਕ ਨੂੰ, ਪਰ ਮੇਰੀ ਬੇਲ ਅੱਜ ਹੋਈ ਹੈ, ਜਿੰਦੇ ਕਰਕੇ ਵਿੱਚ ਟਾਈਮ ਬੜਾ ਥੋੜਾ ਰਹਿ ਗਿਆ। ਅਵੀ ਗਿੱਲ ਬਠਿੰਡੇ ਤੋਂ ਫੁੱਲ ਸਪੋਰਟ ਵੀਰੇ, thank you ਬਾਈ, ਤੁਹਾਡਾ ਧੰਨਵਾਦ ਭਰਾਵਾਂ ਦਾ, ਲਵ you ਸਾਰਿਆਂ ਨੂੰ। ਤੇ ਬਾਕੀ ਬਸ ਮੈਂ ਚੱਲਣ ਲੱਗਾ, ਘੰਟੇ 'ਚ ਪਹੁੰਚ ਜਾਣਾ ਲੁਧਿਆਣੇ। ਮਿਲਦੇ ਆ ਬਾਕੀ। ਜਿੰਦਾਬਾਦ ਆ, ਖੁਸ਼ ਰਹੋ ਸਾਰੇ। ਤੇ ਤੇਈ ਸਤੰਬਰ ਨੂੰ ਆਪਣੇ ਬਰਥਡੇ ਵਾਲੇ ਦਿਨ ਆਪਾਂ ਪ੍ਰੋਗਰਾਮ ਜਿਹੜਾ ਰਾਸ਼ਨ ਵੰਡ ਸਮਾਰੋਹ ਰੱਖਿਆ, ਉਹਦੇ ਲਈ ਤੁਸੀਂ ਆਪਣਾ WhatsApp ਦੇ ਉੱਤੇ ਜਿਨ੍ਹਾਂ ਨੂੰ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਚਾਹੀਦਾ, ਉਹ ਆਪਣਾ ਮੈਸੇਜ ਬਣਾ ਕੇ ਛੱਡ ਦੇਣ। ਐਦਾਂ ਦੀ ਜਿੱਦਾਂ ਅਸੀਂ ਕਿੱਟ ਮੋਹਾਲੀ ਦੇ ਵਿੱਚ ਤਿਆਰ ਕੀਤੀ ਹੋਈ ਏ, ਇਦਾਂ ਕਿੱਟ ਬਣਾ ਕੇ ਨਾ ਮਣੀ, ਇਸ ਤੋਂ ਵੱਡੀ ਬਣਾਵਾਂਗੇ ਯਾਰ ਕਿੱਟ। ਚਲੋ ਇਹ ਤਾਂ ਛੋਟੀ ਏ ਕਿੱਟ ਨਾ, ਇਸ ਤੋਂ ਵੱਡੀ ਕਿੱਟ ਬਣਾਵਾਂਗੇ ਆਪਾਂ, ਜਿਹੜੀ ਨੌਂ ਸੌ ਸੱਤਰ ਰੁਪਏ ਦੀ ਕਿੱਟ ਬਣਦੀ ਹੈ, ਜਿਹਦੇ ਵਿੱਚ ਸਾਰਾ ਰਾਸ਼ਨ ਆ ਜਾਂਦਾ। ਇਹ ਮੇਰੇ ਖਿਆਲ ਚਾਰ ਸੌ ਵਾਲੀ ਹੈ, ਇਹ ਛੋਟੀ ਹੈ। ਵੱਡੀ ਕਿੱਟ ਬਣਾ ਕੇ ਦਵਾਂਗੇ। ਸੋ ਮੈਂ ਤੁਹਾਨੂੰ ਨੰਬਰ ਉੱਪਰ ਮੈਂਸ਼ਨ ਕਰ ਰਿਹਾ, ਨੌਂ ਛੇ ਚਾਰ ਛੇ ਤਿੰਨ ਜ਼ੀਰੋ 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 ਅੱਠ ਅੱਠ ਦੇ WhatsApp ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ। Thank you.